ਹਾਂਜੀ ਬਾਈ।
ਹਾਂਜੀ, ਮੇਰਾ ਨਾਮ ਸਾਹਿਬ ਸਿੰਘ ਹੈ ਜੀ। ਮੈਂ ਇਸੇ ਪਿੰਡ ਦਾ ਵਸਨੀਕ ਹਾਂ, ਕਲੀਰ ਪਿੰਡ ਦਾ ਜੀ। ਇਹ ਜੋ ਬੱਸ ਹੈਗੀ ਹੈ, ਸ਼ਹੀਦਗੰਜ ਪਬਲਿਕ ਸਕੂਲ ਮੁੱਦਕੀ ਦੀ ਬੱਸ ਹੈ ਜੀ, ਔਰ ਇਧਰੋਂ ਰਾਜ ਬੱਸ ਆ ਰਹੀ ਸੀ, ਅੰਮ੍ਰਿਤਸਰ ਟਰਾਂਸਪੋਰਟ ਦੀ ਕੰਪਨੀ ਦੀ ਗੱਡੀ ਆ ਰਹੀ ਸੀ, ਜੋ ਉਹ ਬਹੁਤ ਜ਼ਿਆਦਾ ਓਵਰ ਸਪੀਡ ਤੇ ਗੱਡੀ ਸੀਗੀ ਔਰ ਸਿੱਧੀ ਆ ਕੇ ਉਹ ਸ਼ਹੀਦਗੰਜ ਸਕੂਲ ਦੇ ਬੱਚੇ ਦੇ ਵਿੱਚ ਵੱਜੀ ਹੈਗੀ ਜੀ, ਜਿਹਦੇ ਵਿੱਚ ਦੇਖਣ ਦੇ ਵਿੱਚ ਇੱਕ ਬੱਚਾ ਬਹੁਤ ਜ਼ਿਆਦਾ ਸੀਰੀਅਸ ਸੀਗਾ, ਉਸ ਤੋਂ ਉਹਦੇ ਇਸ ਵਕਤ ਮੈਡੀਕਲ ਲੈ ਗਏ। ਦੋ ਬੱਚੇ ਦੇ ਸੱਟਾਂ ਹੋਰ ਨੇ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈ ਗਏ ਨੇ ਮੈਡੀਕਲ। ਔਰ ਉਸ ਤੋਂ ਬਾਅਦ ਜੋ ਸਾਡੇ ਡਰਾਈਵਰ ਵੀਰ ਜੀ ਨੇ, ਉਹ ਸਾਡੇ ਲਾਗਲੇ ਪਿੰਡ ਦਾ, ਪਿੰਡ ਕਬਰ ਤੋਂ ਨੇ, ਬਜ਼ੁਰਗ ਬਾਪੂ ਜੀ ਨੇ, ਉਹਨਾਂ ਨੇ ਵੀ ਦੱਸਿਆ ਹੈ ਕਿ ਉਹ ਵੀ ਥੋੜ੍ਹਾ ਜ਼ਿਆਦਾ ਸੀਰੀਅਸ ਨੇ।
ਇੱਕ ਬੱਸ ਦੇ ਪਿੱਛੇ ਜੋ ਗੱਡੀ ਵੱਜੀ ਹੈ, ਕਾਰ ਵੱਜੀ ਆ, ਉਹ ਕਿਹਦਾ ਦੱਸੇ ਜਾ ਰਹੀ ਹੈ?
ਉਹ ਨਹੀਂ ਪਤਾ ਜੀ ਉਹ ਕਿੱਦਾਂ ਵੱਜੀ ਹੈ ਗੱਡੀ ਜੀ, ਉਹਦੇ ਬਾਰੇ ਨਹੀਂ ਨੌਲੇਜ ਪੂਰੀ ਕਲੀਅਰ ਹੋਈ ਜੀ, ਕਿਉਂਕਿ ਜਿਹੜੀ ਮੇਨ ਗੱਲ ਹੈਗੀ ਆ, ਉਹ ਮੇਨ ਬੱਸ ਤੇ ਡਿਪੈਂਡ ਆ ਜਾ ਰਹੀ ਹੈਗੀ ਹੈ, ਕਿਉਂਕਿ ਬੱਸ ਦੀ ਸਪੀਡ ਓਵਰ ਜ਼ਿਆਦਾ ਸੀਗੀ।
ਨੀਚੇ ਰੱਖ ਲਓ। ਹਾਂਜੀ ਜੀ, ਅੱਜ ਸਾਨੂੰ ਇੱਕ ਬਹੁਤ ਹੀ ਅਨਫੋਰਚੂਨੇਟ ਇੱਕ ਇਨਸੀਡੈਂਟ ਇੱਥੇ ਹੋਇਆ ਔਰ ਇਹ ਸ਼ਹੀਦ ਗੰਜ ਸਕੂਲ ਮੁੱਦਕੀ, ਉਹਦੀ ਇਹ ਸਕੂਲ ਬੱਸ ਸੀਗੀ ਜਿਹਦੇ 'ਚ ਪੰਜ ਕੁੜੀਆਂ ਸੀਗੀਆਂ ਜਿਹੜੀ 10ਵੀਂ 11ਵੀਂ ਚ ਪੜ੍ਹਦੀ ਸੀ। ਤੋ ਉਹ ਇੱਕ ਐਕਸੀਡੈਂਟ 'ਚ ਪਿੱਛੇ ਬੱਸ ਨਾਲ ਉਹਦੀ ਟੱਕਰ ਹੋਈ ਹੈ ਔਰ ਉਹ 'ਚ ਜਿਹੜੇ ਬੱਚੇ ਨੇ ਉਹ ਸੀਰੀਅਸਲੀ ਇੰਜਰਡ ਨੇ। ਹਾਂਜੀ, ਉਹਨਾਂ ਨੂੰ ਇਮੀਡੀਏਟਲੀ ਐਸਐਸਐਫ ਦੀ ਔਰ ਸਾਰੇ ਫਰੀਦਕੋਟ ਦੇ ਸੀਨੀਅਰ ਆਫੀਸਰਸ ਇੱਥੇ ਮੌਕੇ ਤੇ ਪਹੁੰਚੇ, SP, DSP, everyone is here ਔਰ ਉਹਨਾਂ ਨੂੰ immediately Guru Gobind Singh Medical College rush ਕੀਤਾ ਗਿਆ ਹੈ। One of our DSPs is also there ਔਰ ਉਹਨੂੰ ਬੈਸਟ ਪੋਸੀਬਲ ਇੱਕ ਮੈਡੀਕਲ ਏਡ ਅਸੀਂ ਪ੍ਰੋਵਾਈਡ ਕਰਾਂਗੇ।
ਬੱਚਿਆਂ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ?
ਜੀ, they have been rushed, so that is yet to be verified. ਮੈਂ ਆਪਣੇ ਆਪ ਹਸਪੀਟਲ ਹੀ ਜਾ ਰਹੀ ਹਾਂ।
ਕਿਸ ਤਰ੍ਹਾਂ
ਅੱਜ ਬੜਾ ਮਾੜਾ ਹਾਦਸਾ ਹੋਇਆ ਇੱਥੇ। ਅਚਨਚੇਤ ਜਿਹੜੀ ਸਾਡੀ ਬੱਚਿਆਂ ਦੀ ਵੈਨ ਸੀ, ਉਹ ਬੱਸ ਦੇ ਵਿੱਚ ਟਕਰਾ ਗਈ। ਥੋੜਾ ਜਿਹਾ ਧੁੰਦ ਦਾ ਵੀ ਚੱਕਰ ਸੀਗਾ। ਬਾਕੀ ਅਸੀਂ ਪ੍ਰਸ਼ਾਸਨ ਦੇ ਬੜੇ ਧੰਨਵਾਦੀ ਹਾਂ, ਜਿਹੜੇ ਕਿ ਇੱਥੋਂ ਸਾਡੇ ਜ਼ਿਲ੍ਹੇ ਦੇ ਬੜੇ ਇਮਾਨਦਾਰ ਤੇ ਨਾਮਵਰ ਐਸਐਸਪੀ, ਜਿਹੜੇ ਉਹ ਸਾਰੀ ਆਪਦੀ ਟੀਮ ਲੈ ਕੇ, ਐਸਪੀਡੀ ਸਾਹਿਬ, ਡੀਐਸਪੀ ਸਾਹਿਬ, ਸਾਰੇ ਅਮਲੇ ਫੈਲੇ ਨੂੰ ਲੈ ਕੇ ਇੱਥੇ ਮੌਕੇ ਤੇ ਪਹੁੰਚਿਆ। ਇਹ ਬਹੁਤ ਮੰਦਭਾਗੀ ਗੱਲ ਆ ਸਾਡੇ ਸਾਰਿਆਂ ਵਾਸਤੇ। ਸਾਨੂੰ ਮਤਲਬ ਟ੍ਰੈਫਿਕ 'ਚ ਬੜਾ ਬੱਚਿਆਂ ਦਾ ਜਿਹੜਾ ਮਤਲਬ ਵੇਖ ਵੇਖ ਕੇ ਸਾਨੂੰ ਆਉਣਾ ਜਾਣਾ ਚਾਹੀਦਾ ਕਿਤੇ। ਪਤਾ ਨਹੀਂ ਕੈਸਾ ਦਿਨ ਸੀ ਅੱਜ ਇਹ, ਮਤਲਬ ਸਾਡੇ ਪਿੰਡ ਦੀਆਂ ਪੰਜ ਛੇ ਬੱਚੀਆਂ ਸੀ ਤਾਂ ਵੈਨ ਅਚਨਚੇਤ ਟਕਰਾ ਗਈ। ਤੇ ਪ੍ਰਮਾਤਮਾ ਕਰੇ ਸਾਰਿਆਂ ਦੀ ਸਿਹਤ ਜਿਹੜੀ ਉਹ ਠੀਕ ਰਹਿਣ ਬੱਚੇ, ਪਰਿਵਾਰ ਦਾ ਭਵਿੱਖ ਆ ਬੱਚੇ ਤੇ। ਪਰ ਅਸੀਂ ਆਪਣੇ ਪਿੰਡ ਵੱਲੋਂ, ਸਾਰਿਆਂ ਪੰਚਾਇਤਾਂ ਵੱਲੋਂ, ਇਹਨਾਂ ਵੱਲੋਂ ਅਸੀਂ ਧੰਨਵਾਦੀ ਹਾਂ ਇੱਥੋਂ ਦੇ ਐਸਐਸਪੀ ਸਾਹਿਬ ਦੇ ਤੇ ਉਹਨਾਂ ਦੀ ਸਾਰੀ ਟੀਮ ਦੇ।
ਹਾਂਜੀ ਮੈਮ, ਜੋ ਇਹ ਹਾਦਸਾ ਵਾਪਰਿਆ, ਕਿਸ ਤਰ੍ਹਾਂ ਵਾਪਰਿਆ?
ਸਰ, ਕੰਟਰੋਲ ਰੂਮ ਤੋਂ ਕਾਲ ਆਈ ਕਿ ਕਲੇਰ ਦੇ ਕੋਲੇ ਐਕਸੀਡੈਂਟ ਹੋਇਆ। ਜਦੋਂ ਤੱਕ ਅਸੀਂ ਆਏ ਵੀ ਜਿਹੜੇ ਬੱਚੇ ਸੀਰੀਅਸ ਸੀ, ਪਿੰਡ ਵਾਲਿਆਂ ਦੀ ਹੈਲਪ ਨਾਲ ਉਹਨਾਂ ਨੂੰ ਕੱਢਿਆ ਗਿਆ ਤੇ ਸੀਰੀਅਸ ਬੱਚੇ ਨੂੰ ਪਹਿਲਾਂ ਹੀ ਹਸਪੀਟਲ ਲੈ ਕੇ ਜਾ ਚੁੱਕਾ ਸੀ। ਜਿਹੜੇ ਬੱਚੇ ਬਾਕੀ ਦੋ ਸੀਰੀਅਸ ਸੀ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਲੈ ਕੇ ਚਲੇ ਗਏ। ਕਾਰ ਡਰਾਈਵਰ ਦੇ ਸਿਰ ਦੀ ਸੱਟ ਸੀ, ਜਿਨ੍ਹਾਂ ਨੂੰ ਐਸਐਸਐਫ ਦੀ ਗੱਡੀ ਜੀਜੀਐਸ ਹਸਪੀਟਲ ਲੈ ਕੇ ਗਈ ਹੈ ਜੀ।
ਕਿਹੜੇ ਸਕੂਲ ਦੀ ਬੱਸ ਸੀ?
ਸਰ, ਬੱਸ ਦਾ ਨਹੀਂ ਪਤਾ।
ਤੇ ਬੱਚੇ ਕਿੰਨੇ ਦੇ ਸੱਟਾਂ ਵੱਜੀਆਂ?
ਤਿੰਨ ਬੱਚਿਆਂ ਦੇ ਸੱਟਾਂ ਵੱਜੀਆਂ ਜੀ। ਜਿਹੜਾ ਸੀਰੀਅਸ ਸੀ ਉਹਨੂੰ ਲੈ ਗਏ, ਦੋ ਪੇਰੈਂਟਸ ਲੈ ਗਏ ਤੇ ਜਿਹੜਾ ਡਰਾਈਵਰ ਸੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ।
ਬੱਸ ਕਿਹੜੀ ਸਾਈਡ ਤੋਂ ਆ ਰਹੀ ਸੀ?
ਬੱਸ ਸਰ ਇਧਰੋਂ ਆ ਰਹੀ ਸੀ ਰਾਜ ਸਾਈਡ, ਰਾਜ ਬੱਸ ਸੀ, ਅੰਮ੍ਰਿਤਸਰ ਤੋਂ ਆ ਰਹੀ ਸੀ ਫਰੀਦਕੋਟ ਨੂੰ।
ਤੇ ਸਕੂਲੀ ਜਿਹੜੀ ਬੱਸ ਸੀ, ਉਹ ਕਿਹੜੀ ਸਾਈਡ ਤੋਂ ਆ ਰਹੀ ਸੀ?
ਸਕੂਲ ਦੀ ਬੱਸ ਸਰ ਸਾਨੂੰ ਪਤਾ ਨਹੀਂ ਫਿਲਹਾਲ ਇਹਨਾਂ ਡਿਟੇਲ ਦਾ ਪਤਾ ਹੀ ਜਾਣਕਾਰੀ ਜ਼ਿਆਦਾਤਰ ਇਸ।